ਜੀ, ਅੱਜ ਮੈਂ ਬਰਨਾਲੇ ਅ, ਜਿਹੜਾ ਹੈਗਾ ਮੁੱਖ ਮੰਤਰੀ ਸਿਹਤ ਯੋਜਨਾ ਦਾ ਰਿਵਿਊ ਉਹਦੀ ਰਜਿਸਟ੍ਰੇਸ਼ਨ ਦਾ ਕੀਤਾ ਹੈਗਾ ਜੀ, ਔਰ ਬਹੁਤ ਅੱਛਾ ਕੰਮ ਕਰ ਰਹੇ ਆ ਬਰਨਾਲੇ ਦੇ ਵਿੱਚ। ਮੇਰੇ ਨਾਲ ਮੇਰੇ ਸਹਿਯੋਗੀ ਕੁਲਵੰਤ ਜੀ ਔਰ ਉਗਕੇ ਜੀ, ਲਾਭ ਸਿੰਘ ਜੀ ਔਰ ਹਰਿੰਦਰ ਸਾਰੇ ਆਏ ਆ ਜੀ। ਇਹਨਾਂ ਦੇ ਸਾਰੇ ਯੂਥ ਦੇ ਕੋਆਰਡੀਨੇਟਰ ਵੀ ਆ ਔਰ ਅ, ਸਾਰੇ ਜਿੰਨੇ ਵੀ ਆਪਣੇ ਡਿਸਟ੍ਰਿਕਟ ਕੋਆਰਡੀਨੇਟਰ ਆ, ਇਹਨਾਂ ਦੇ ਨੋਡਲ ਅਫਸਰਸ, ਸਾਡੇ ਸਿਵਲ ਸਰਜਨ ਔਰ ਸਾਰੇ ਜਿੰਨੇ ਵੀ ਸਾਰੇ ਸਾਡੇ ਮਹਿਕਮਿਆਂ ਦੇ ਬੰਦੇ ਔਰ ਸੀਐਸਸੀ ਤੋਂ ਔਰ ਸ- ਸੇਵਾ ਕੇਂਦਰ ਤੋਂ ਵੀ ਸਾਰੇ ਹੈਗੇ ਆ। ਅਸੀਂ ਰਿਵਿਊ ਕੀਤਾ ਕੰਪਰੀਹੈਂਸਿਵ ਔਰ ਇਹਨੂੰ ਹੋਰ ਜ਼ਿਆਦਾ ਬਿਹਤਰ ਤਰੀਕੇ ਨਾਲ ਚਲਾਉਣ ਲਈ, ਕਿਉਂਕਿ ਇਹਨਾਂ ਦੇ ਇੱਕੀ ਸੇਵਾ ਕੇਂਦਰ ਹੈਗੇ ਆ। ਬਹੁਤ ਸਾਰੇ ਇਹਨਾਂ ਦੇ ਸੇਵਾ ਕੇਂਦਰ ਜਿਹੜੇ ਹੈਗੇ ਆ, ਉਹ ਪੰਜਾਹ ਜਾਂ ਇਸ ਤੋਂ ਘੱਟ ਕਰ ਰਹੇ ਆ, ਲੇਕਿਨ ਕੁਝ ਇੱਕ ਸੇਵਾ ਕੇਂਦਰ ਹੈਗੇ ਜਿਹੜੇ ਸੌ ਤੋਂ ਜਾਂ ਸਵਾ ਸੌ ਤੋਂ ਵੱਧ ਕਰ ਰਹੇ ਆ। ਤੇ ਅਸੀਂ ਜਿਹੜੇ ਘੱਟ ਵਾਲੇ ਆ, ਉਹਨਾਂ ਦੇ ਕੀ ਕਾਰਨ ਹੈ, ਉਹਨੂੰ ਅੰਡਰਸਟੈਂਡ ਕੀਤਾ ਔਰ ਉਹਨਾਂ ਨੂੰ ਉਹਨਾਂ ਨੂੰ ਇਨਕਰੀਜ਼ ਕਰਾਂਗੇ। ਔਰ ਇੱਕ ਸੌ ਸਤਵੰਜਾ ਇਹਨਾਂ ਦੇ ਜਿਹੜੇ ਹੈਗੇ ਆ, ਉਹ ਕਾਮਨ ਸਰਵਿਸ ਸੈਂਟਰ ਜਾਂ ਵੀਐਲਈਜ਼ ਹੈਗੇ ਆ, ਬਟ ਉਹਨਾਂ ਚੋਂ ਪੰਜਾਹ ਦੇ ਕਰੀਬ ਐਕਟਿਵ ਹੈ। ਉਹਨਾਂ ਦੇ ਵਿੱਚੋਂ ਵੀ ਜਿਹੜੇ ਹੈਗੇ ਆ, ਕਾਫੀ ਬੰਦੇ ਵੀਹ ਤੋਂ ਘੱਟ ਬਣਾਉਣ ਵਾਲੇ ਆ, ਫਿਰ ਦਸ ਤੋਂ ਬਾਰਾਂ ਬੰਦੇ ਜਿਹੜੇ ਹੈਗੇ ਆ, ਉਹ ਪੰਜਾਹ ਤੋਂ ਵੱਧ ਬਣਾਉਣ ਵਾਲੇ ਆ। ਸੋ ਉਹ ਸਾਰੇ ਜਣੇ ਜਿਹੜੇ ਹੈਗੇ ਆ, ਉਹ ਘੱਟੋ ਘੱਟ ਤੀਹ ਕਾਰਡ ਬਣਾਉਣ। ਇਸੇ ਤਰ੍ਹਾਂ ਜਿਹੜਾ ਸੇਵਾ ਕੇਂਦਰ ਆ, ਉਹ ਘੱਟੋ ਘੱਟ ਸੌ ਤੋਂ ਪਲੱਸ, ਸਵਾ ਸੌ ਤੋਂ ਪਲੱਸ ਹੋਣੇ ਚਾਹੀਦੇ ਆ। ਅ, ਸਾਡੀ ਕੋਸ਼ਿਸ਼ ਹੈ ਕਿ ਜਿਹੜਾ ਪਰ ਅਸੈਂਬਲੀ ਸੈਗਮੈਂਟ ਹੈ, ਉਹ ਅ, ਘੱਟੋ ਘੱਟ ਵੀ ਦੋ ਢਾਈ ਹਜ਼ਾਰ ਕਾਰਡ ਬਣਾਉਣ, ਬਟ ਇਮੀਡੀਏਟ ਟਾਰਗੇਟ ਸਾਡਾ ਇੱਕ ਹਜ਼ਾਰ ਦਾ ਹੈਗਾ ਤੇ ਅਲਟੀਮੇਟ ਟਾਰਗੇਟ ਸਾਡਾ ਪੰਜ ਹਜ਼ਾਰ ਪਰ ਅਸੈਂਬਲੀ ਸੈਗਮੈਂਟ, ਤਾਂ ਕਿ ਅਸੀਂ ਅਗਲੇ ਦੋ ਢਾਈ ਮਹੀਨੇ ਦੇ ਵਿੱਚ ਸਾਰੇ ਬੰਦਿਆਂ ਦੇ ਜਿਹੜੇ ਹੈਗੇ ਆ ਮੁੱਖ ਮੰਤਰੀ ਸਿਹਤ ਯੋਜਨਾ ਦੇ ਕਾਰਡ ਬਣ ਜਾਣ। ਤੇ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਹਸਪਤਾਲਾਂ ਦੇ ਵਿੱਚ already on the spot card ਬਣ ਕੇ ਵੀ ਸੱਤਰ ਪਰਸੈਂਟ ਜਿਹੜੇ ਮਰੀਜ਼ ਆ, ਉਹ ਥਰੂ ਮੁੱਖ ਮੰਤਰੀ ਸਿਹਤ ਯੋਜਨਾ ਉਹਨਾਂ ਦਾ ਜਿਹੜਾ ਇਲਾਜ ਦਾ ਜਿਹੜਾ ਬਿੱਲ ਹੈ, ਉਹ ਜ਼ੀਰੋ ਆ ਰਿਹਾ ਅੱਜ। ਉਹਦੇ ਵਿੱਚ ਸਾਰੀਆਂ ਦਵਾਈਆਂ ਇਨਕਲੂਡਡ ਹੈ, ਸਾਰੀਆਂ ਡਾਇਗਨੋਸਟਿਕ ਜਿੰਨੇ ਵੀ ਟੈਸਟ ਹੋਣੇ ਆ, ਸਾਰੇ ਇਨਕਲੂਡਡ ਹੈ, operation fees, everything is included. Patient ਨੇ ਕਾਰਡ ਬਣਾਉਣ ਤੋਂ ਲੈ ਕੇ ਅ, ਅਖੀਰ ਤੱਕ, ਜਦੋਂ ਤੱਕ ਉਹ ਡਿਸਚਾਰਜ ਹੋ ਜਾਂਦਾ, ਇੱਕ ਵੀ ਰੁਪਈਆ ਉਹਨੇ ਕਿਤੇ ਵੀ ਨਹੀਂ ਦੇਣਾ ਹੈਗਾ। ਇਹ ਆਪਣੀ ਕਿਸਮ ਦੀ ਇੱਕ ਜੋ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਯੋਜਨਾ ਲੈ ਕੇ ਆਏ ਆ, ਇਹ ਪਹਿਲੀ ਆਪਣੀ ਕਿਸਮ ਦੀ ਪੂਰੇ ਦੇਸ਼ ਵਿੱਚ ਔਰ ਇਹ ਪੂਰੀ ਦੁਨੀਆ ਦੇ ਵਿੱਚ, ਜਿਹੜੀ ਕਿ ਸੌ ਪਰਸੈਂਟ ਜਿਹੜੀ ਫੰਡਿੰਗ ਆ, ਉਹ ਸਟੇਟ ਗਵਰਨਮੈਂਟ ਕਰ ਰਹੀ ਆ। ਜਿਹੜਾ ਕੰਸਰਨਡ ਜਿਹੜਾ ਮਰੀਜ਼ ਹੈ ਜਾਂ ਉਹਦੀ ਫੈਮਿਲੀ ਆ, ਉਹਨਾਂ ਨੇ ਆਪਣੇ ਕੋਲੋਂ ਕੋਈ ਪੈਸਾ ਨਾ ਇੰਸ਼ੋਰੈਂਸ ਵੇਲੇ ਦੇਣਾ ਔਰ ਨਾ ਹਸਪਤਾਲ ਵਿੱਚ ਦੇਣਾ। ਇਹਦੇ ਨਾਲ ਨਾਲ ਜਿਹੜਾ ਦੂਜੀ ਇਹਦੀ ਖੂਬਸੂਰਤ ਚੀਜ਼ ਇਹ ਆ ਕਿ ਲੋਕਾਂ ਨੂੰ ਲੋਕਾਂ ਵਾਸਤੇ ਤਾਂ ਵਰਦਾਨ ਹੈ ਹੀ ਹੈ ਇਹ, ਬਟ ਜਿਹੜੇ ਨੌਜਵਾਨ ਹੈ, ਪੜ੍ਹੇ ਲਿਖੇ ਆ, ਕੰਪਿਊਟਰ ਆਉਂਦਾ ਹੈਗਾ, ਉਹ ਕੰਮ ਕਰਨਾ ਚਾਹੁੰਦੇ ਆ, ਉਹਨਾਂ ਵਾਸਤੇ ਵੀ ਇੱਕ ਗੋਲਡਨ ਓਪਰਚੁਨਿਟੀ ਆ, ਸੁਨਹਿਰਾ ਮੌਕਾ ਹੈ ਕਿ ਉਹ ਆਪਣਾ ਲੈਪਟਾਪ ਲੈ ਕੇ ਡਿਪਟੀ ਕਮਿਸ਼ਨਰ ਨੂੰ, ਐਮਐਲਏ ਸਾਹਿਬ ਨੂੰ ਜਾਂ ਜਿਹੜਾ ਸਾਡਾ ਯੂਥ ਕੋਆਰਡੀਨੇਟਰ ਹੈ ਜਾਂ ਸਿਹਤ ਮਹਿਕਮੇ ਨੂੰ, ਕਿਸੇ ਨੂੰ ਵੀ ਸਾਡੇ ਜਿਹੜੇ ਸੁਵਿਧਾ ਸੈਂਟਰ ਤੇ ਜਾ ਕੇ ਜਾਂ ਸੇਵਾ ਕੇਂਦਰ ਤੇ ਜਾ ਕੇ ਸਾਡੇ ਕੰਟੈਕਟ ਕਰਨਗੇ ਤੇ ਅਸੀਂ ਉਹਨਾਂ ਨੂੰ ਸਬ ਆਪਰੇਟਰ ਰੱਖ ਲਾਂਗੇ। ਉਹ ਕੰਮ ਕਰਨਗੇ, ਨਾਲੇ ਆਪਣੇ ਮੁਹੱਲੇ ਦੇ ਵਿੱਚ, ਆਪਣੇ ਵਾਰਡ ਦੇ ਵਿੱਚ, ਆਪਣੇ ਪਿੰਡ ਦੇ ਵਿੱਚ ਕਾਰਡ ਬਣਾ ਕੇ ਉਹ ਲੋਕਾਂ ਦੀ ਸੇਵਾ ਵੀ ਕਰ ਸਕਦੇ ਆ ਔਰ ਪੈਸੇ ਵੀ ਕਮਾ ਸਕਦੇ ਆ।
ਅ, ਇਹਦੇ ਨਾਲ ਨਾਲ ਉਹ ਅ, ਘੱਟੋ ਘੱਟ ਵੀ ਵੀਹ ਪੱਚੀ ਹਜ਼ਾਰ ਰੁਪਏ ਮਹੀਨੇ ਦਾ ਕਮਾ ਸਕਦੇ ਆ ਤੇ ਉਹਨਾਂ ਨੂੰ ਉਹਨਾਂ ਨੂੰ ਇੱਕ ਜਿਹੜਾ ਸਪੈਸ਼ਲ ਸਰਟੀਫਿਕੇਟ ਵੀ ਮਿਲੇਗਾ ਸਿਹਤ ਮੰਤਰੀ ਵੱਲੋਂ ਵੀ ਇਹਨਾਂ ਨੇ ਇੰਟਰਨਸ਼ਿਪ ਕੀਤੀ ਆ, ਸਰਕਾਰ ਦੇ ਪ੍ਰੋਗਰਾਮ ਵਿੱਚ ਯੋਗਦਾਨ ਪਾਇਆ। ਜਦੋਂ ਅਸੀਂ ਡਾਟਾ ਡਾਟਾ ਐਂਟਰੀ ਆਪਰੇਟਰ ਰੱਖਾਂਗੇ, ਜਦੋਂ ਅਸੀਂ ਸਿਹਤ ਮਿੱਤਰਾਂ ਦੀ ਭਰਤੀ ਕਰਾਂਗੇ, ਅਸੀਂ ਉਹਨਾਂ ਨੂੰ ਕ੍ਰੈਡਿਟ ਪੁਆਇੰਟਸ ਦੇਵਾਂਗੇ, ਉਹਨਾਂ ਨੂੰ ਪ੍ਰੈਫਰੈਂਸ ਦੇਵਾਂਗੇ ਜਿਨ੍ਹਾਂ ਨੇ ਵਧੀਆ ਕੰਮ ਕੀਤਾ ਹੋਵੇਗਾ। ਸੋ ਨੌਜਵਾਨਾਂ ਵਾਸਤੇ ਇੱਕ ਮੈਸਿਵ ਇੰਪਲੋਇਮੈਂਟ ਓਪਰਚੁਨਿਟੀ ਵੀ ਆ ਇਹ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਹ ਸਰਬੱਤ ਦੇ ਭਲੇ ਦੀ ਯੋਜਨਾ, ਸਾਰੇ ਜਣੇ ਇਹਦੇ ਵਿੱਚ ਆਪਣਾ ਆਪਣਾ ਯੋਗਦਾਨ ਪਾਓ। ਆਓ ਆਪਾਂ ਮਿਲ ਕੇ ਮੁੱਖ ਮੰਤਰੀ ਸਾਹਿਬ ਦੇ ਰੰਗਲਾ ਪੰਜਾਬ ਮਿਸ਼ਨ ਦੇ ਵਿੱਚ ਆਪਣਾ ਯੋਗਦਾਨ ਪਾਈਏ। ਬਹੁਤ ਬਹੁਤ ਧੰਨਵਾਦ।